kisanunion ਏਕਤਾ ਉਗਰਾਹਾਂ ਵੱਲੋਂ ਜੋ ਅੱਜ ਸਰਕਾਰ ਵੱਲੋਂ ਇਹ ਧੱਕਾਸ਼ਾਹੀ ਕੀਤੀ ਜਾ ਰਹੀ ਹੈ ਭਗਵੰਤ ਮਾਨ ਦੀ ਸਰਕਾਰ ਵੱਲੋਂ।
P T V channel ਦੇ ਜ਼ਰੀਏ ਇਹ ਤੁਸੀਂ ਜੋ ਲਾਈਵ ਤਸਵੀਰਾਂ ਦੇਖ ਰਹੇ ਹੋ, ਇਹ ਪੰਜਾਬ ਦੇ ਜ਼ਿਲ੍ਹਾ ਮਲੇਰਕੋਟਲੇ ਦੀਆਂ ਲਾਈਵ ਤਸਵੀਰਾਂ ਨੇ। ਤੁਸੀਂ ਵੇਖ ਰਹੇ ਹੋ ਕਿਵੇਂ ਕਿਸਾਨਾਂ ਦਾ ਇੱਕ ਵੱਡਾ ਹਜੂਮ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕੇ ਜਾਣ ਤੇ ਵੀ ਧੱਕੇ ਦੇ ਨਾਲ ਅੱਗੇ ਵਧਦਾ ਨਜ਼ਰ ਆ ਰਿਹਾ ਹੈ। ਇਹਨਾਂ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡੇ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਅਤੇ ਦਿੱਲੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਧੱਕੇ ਦੇ ਨਾਲ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ। ਇਹ ਜਿਹੜਾ ਵੱਡਾ ਹਜੂਮ, ਇੱਕ ਵੱਡਾ ਕਾਫਲਾ ਤੁਸੀਂ ਵੇਖ ਰਹੇ ਹੋ, ਇਹ ਭਾਰਤੀ kisanunion ਏਕਤਾ ਉਗਰਾਹਾਂ ਦਾ ਜਿਹੜਾ ਵੱਡਾ ਕਾਫਲਾ ਨਜ਼ਰ ਆ ਰਿਹਾ। ਤੁਸੀਂ ਵੇਖ ਰਹੇ ਹੋ ਕਿਵੇਂ ਪੰਜਾਬ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੋਕਣ ਦੇ ਵੀ ਯਤਨ ਕੀਤੇ ਜਾ ਰਹੇ ਨੇ, ਬੈਰੀਗੇਟ ਲਗਾਏ ਗਏ ਨੇ, ਪਰ ਇਹਨਾਂ ਬੈਰੀਗੇਟਾਂ ਨੂੰ ਵੀ ਚੱਕ ਚੱਕ ਕੇ ਪਰੇ ਮਾਰਦੇ ਨਜ਼ਰ ਆ ਰਹੇ ਕਿਸਾਨ। ਇਹ ਪੁਲਿਸ ਦੇ ਵੱਲੋਂ ਲਗਾਏ ਹੋਏ ਮੋਰਚੇ ਨੂੰ ਚੀਰਦੇ ਹੋਏ ਅੱਗੇ ਵਧਦੇ ਨਜ਼ਰ ਆ ਰਹੇ ਨੇ ਅਤੇ ਪੰਜਾਬ ਸਰਕਾਰ ਦੇ ਵਿਰੁੱਧ, ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਜਿਹੜੇ ਨਾਅਰੇਬਾਜ਼ੀ ਵੀ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ।
ਕਿਵੇਂ ਵੱਡਾ ਰੋਸ ਜਿਹੜਾ ਭਾਰਤੀ kisanunion ਏਕਤਾ ਉਗਰਾਹਾਂ ਦੇ ਵੱਡੇ ਕਾਫਲੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇਹਨਾਂ ਦਾ ਇਹ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਇਹ ਪੰਜਾਬ ਦੇ ਕਿਸਾਨਾਂ ਦੇ ਨਾਲ ਧੱਕਾ ਕਰ ਰਿਹਾ ਹੈ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਵੱਡੇ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਪੰਜਾਬ ਦੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਧੱਕੇ ਦੇ ਨਾਲ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਰਤੀ kisanunion ਏਕਤਾ ਦੇ ਜਿਹੜੇ ਆਗੂਆਂ ਦਾ ਇਹ ਕਹਿਣਾ ਹੈ ਕਿ ਅਜਿਹਾ ਅਸੀਂ ਹਰਗਿਜ਼ ਨਹੀਂ ਹੋਣ ਦੇਵਾਂਗੇ, ਇਸ ਦੇ ਬਦਲੇ ਜੋ ਕੁਝ ਵੀ ਕਰਨਾ ਪਿਆ, ਕੁਰਬਾਨੀਆਂ ਦੇਣੀਆਂ ਪੈਣਗੀਆਂ, ਉਹ ਵੀ ਦੇਣ ਲਈ ਤਿਆਰ ਹਾਂ। ਸੋ ਤੁਸੀਂ ਲਾਈਵ ਤਸਵੀਰਾਂ P T V channel ਦੇ ਜ਼ਰੀਏ ਵੇਖ ਰਹੇ ਹੋ। ਆਓ ਵੇਖੋ ਕਿਵੇਂ ਕਿਸਾਨਾਂ ਦਾ ਜਿਹੜਾ ਵੱਡਾ ਹਜੂਮ ਪੁਲਿਸ ਦੇ ਨਾਕੇ ਨੂੰ ਚੀਰਦਾ ਹੋਇਆ ਅੱਗੇ ਵਧਦਾ ਨਜ਼ਰ ਆ ਰਿਹਾ ਹੈ। ਉਹ ਵੇਖੋ ਪੁਲਿਸ ਵੱਲੋਂ ਲਗਾਏ ਹੋਏ ਬੈਰੀਗੇਟਾਂ ਨੂੰ ਕਿਵੇਂ ਕਿਸਾਨਾਂ ਦੇ ਵੱਲੋਂ ਚੁੱਕ ਚੁੱਕ ਕੇ ਪਰੇ ਸੁੱਟਿਆ ਜਾ ਰਿਹਾ ਹੈ। ਦੇਖੋ ਕਿਵੇਂ ਪੁਲਿਸ ਦੇ ਵੱਲੋਂ ਬੇਸ਼ੱਕ ਬੈਰੀਗੇਟ ਲਗਾ ਕੇ ਇਹਨਾਂ ਕਿਸਾਨਾਂ ਦੇ ਕਾਫਲੇ ਨੂੰ ਰੋਕਣ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ, ਪਰ ਕਿਸਾਨਾਂ ਦੇ ਵਿੱਚ ਇੰਨਾ ਰੋਸ ਹੈ ਕਿ ਆਓ ਤੁਸੀਂ ਵੇਖ ਸਕਦੇ ਹੋ, ਆਹ ਵੇਖੋ ਲਾਈਵ ਤਸਵੀਰਾਂ ਕਿਵੇਂ ਕਿਸਾਨਾਂ ਦੇ ਵੱਲੋਂ ਪੁਲਿਸ ਵੱਲੋਂ ਲਗਾਏ ਗਏ ਬੈਰੀਗੇਟਾਂ ਨੂੰ ਚੁੱਕ ਚੁੱਕ ਕੇ ਪਰੇ ਸੁੱਟਿਆ ਜਾ ਰਿਹਾ ਹੈ।
ਪਰਾ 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 ਪਰੇ ਚੱਕ ਕੇ, ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ, ਸਿੱਟੋ ਸਿੱਟੋ ਇਹਨਾਂ ਨੂੰ, ਸਿੱਟੋ ਸਿੱਟੋ ਇਹਨਾਂ ਨੂੰ, ਸਿੱਟ ਦੋ ਸਿੱਟ ਦੋ। ਦੇਖੋ ਪੁਲਿਸ ਪ੍ਰਸ਼ਾਸਨ ਕਿਵੇਂ ਧੱਕਾ ਕਰ ਰਿਹਾ।
ਪ੍ਰਸ਼ਾਸਨ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਕਾਰਪੋਰੇਟਾਂ ਦੀ ਸਰਕਾਰ ਮੁਰਦਾਬਾਦ। ਆਜੋ ਆਜੋ ਆਜੋ
ਬੈਰੀਅਰਾਂ ਦੀ ਬੱਲੋ ਬੱਲ ਕਿਸਾਨਾਂ ਨੇ।
ਪਿੱਛੇ ਉੱਤਰ ਕੇ ਥੱਲੇ ਆ ਗੱਡੀਆਂ ਦੇ ਸਾਰੇ, ਪਿੱਛੇ ਦਸ ਮਿੰਟ ਕਰੋ, ਪਿੱਛੇ ਦਸ ਮਿੰਟ ਕਰੋ, ਸਾਰੇ ਉੱਤਰ ਕੇ ਥੱਲੇ ਆ ਗੱਡੀਆਂ ਤੋਂ।
ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਉੱਤਰ ਕੇ ਆਓ ਥੱਲੇ ਯਾਰਾ। ਦੇਖੋ, ਸਰਕਾਰ ਦੀ ਵਾਅਦਾ ਖਿਲਾਫੀ ਆ ਇਹ। ਸਰਕਾਰ ਨੇ ਆਪਣਾ ਬਹਿ ਕੇ ਗੱਲ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਹੀਂ ਵਰਤਾਂਗੇ, ਇਹ ਨਿਬੇੜਾਂਗੇ, ਕਿਸਾਨਾਂ ਦੇ ਬਹਿ ਕੇ ਮਸਲੇ ਹੱਲ ਕਰਾਂਗੇ। ਇਸ ਕਰਕੇ ਉੱਤਰ ਕੇ ਅੱਗੇ ਆਓ, ਸਾਰੇ ਭਰਾਵਾਂ ਨੂੰ ਬੇਨਤੀ ਆ, ਕਿਉਂਕਿ ਬ- ਸਰਕਾਰ ਦੀ ਵਾਅਦਾ ਖਿਲਾਫੀ ਆ, ਇਹਨਾਂ ਨੇ ਮੀਟਿੰਗ ਕੀਤੀ ਆ। ਇਸ ਕਰਕੇ ਬੇਨਤੀ ਆ ਸਾਰੇ ਵੀਰਾਂ ਨੂੰ, ਉੱਤਰ ਕੇ ਆਓ ਥੱਲੇ, ਉੱਤਰ ਕੇ ਆਓ, ਉੱਤਰ ਕੇ ਆਓ। ਸਾਰੇ ਭਰਾਵਾਂ ਨੂੰ ਬੇਨਤੀ, ਉੱਤਰ ਕੇ ਆਓ ਥੱਲੇ।
ਗੱਡੀਆਂ ਦੀ ਚਾਬੀਆਂ ਕੱਢ ਲੈ ਬਈ, ਧਿਆਨ ਰੱਖੋ ਸਾਰੇ ਗੱਡੀਆਂ ਦੇ ਵਿੱਚ। ਗੱਡੀ ਅੱਜ ਵਫਾਦਾਰ ਬਣੀ ਹੋਈ ਆ ਭਗਵੰਤ ਮਾਨ ਦੀ, ਇਸ ਕਰਕੇ ਅੱਗੇ ਆਓ ਸਾਰੇ ਉੱਤਰ ਕੇ। ਸਾਰੇ ਨੂੰ ਬੇਨਤੀ ਕਰੇ, ਸਾਰੀਆਂ ਬੱਸਾਂ ਦੇ ਉੱਤਰ ਕੇ ਬੰਦੇ ਅੱਗੇ ਆਉਣ ਝੰਡੇ ਲੈ ਕੇ ਅੱਗੇ ਪਹੁੰਚੋ ਸਾਰੇ। ਫਿਰ ਦੇਖਦੇ ਨੇ ਅੱਗੇ ਲੱਗ ਤੋੜ ਲਓ ਸਾਰਾ ਕੁਛ ਨੇ। ਇਹ ਟੱਕਰਾਂ ਦੀਆਂ ਨੂੰ ਬੇਨਤੀ ਹੈ ਵੀ ਇਹਦੇ ਟਰੱਕ ਸਾਹਿਬ ਦੇ ਕਰੋ ਭਰਾਵੋ, ਆਪਦੇ ਟਰੱਕ ਸਾਹਿਬ ਤੇ ਕਰੋ, ਜਲਦੀ ਲੱਖਾਂ ਨੁਕਸਾਨ ਹੁੰਦਾ, ਤੁਸੀਂ ਜ਼ਿੰਮੇਵਾਰ ਆਪ ਹੋਊਗਾ ਮੈਂ ਦਿਖਾ ਲਓ।
ਬੱਸਾਂ 'ਚ ਬੰਦੇ ਲਾ ਕੇ ਲਿਆਓ ਸਾਰੇ ਬੱਸਾਂ 'ਚ।
ਸਾਰੇ ਪਹਿਲੇ ਸਾਰੇ ਇੱਧਰ ਬਹਿ ਸਾਰੇ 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 ਵੀਰ ਬੇਨਤੀ ਅੱਗੇ ਆ ਬਾਈ, ਸਾਰੇ ਸਾਥੀਆਂ ਨੂੰ ਬੇਨਤੀ ਅੱਗੇ ਆ, ਬੜੇ ਉੱਥੇ ਬੜੇ ਪਿਆਰੇ ਪਿਆਰੇ ਪਲਾਨ ਬਣਾਵਾਂਗੇ, ਸਾਰਾ ਪਲਾਨ ਬਣਾ ਕੇ।
ਅੱਗੇ ਚੱਲਾਂਗੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਬੱਸਾਂ ਦੇ ਉੱਤਰ ਕੇ ਫਾੜ ਤੱਕ ਖੜਾ ਕੇ ਫੁਫੜੀਆਂ ਖਾ ਕੇ ਅੱਗੇ ਆਓ। ਬੱਸਾਂ ਖੜਾ ਕੇ ਇੱਕ ਇੱਕ ਬੰਦਾ ਛੱਡ ਕੇ ਬੱਸਾਂ ਦੇ ਵਿੱਚ ਅੱਗੇ ਆ ਜਾਓ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! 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 ਗੱਲਾਂ ਮੁੱਖ ਮੰਤਰੀ ਮੁਰਦਾਬਾਦ! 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 ਗੱਲਾਂ ਮੁੱਖ ਮੰਤਰੀ ਮੁਰਦਾਬਾਦ!